ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ 9780205213, 9780205213। ਦੋਸਤੋ, ਇੱਕ ਬੇਨਤੀ ਕਰਾਂਗੇ ਵੀ ਜਿਹੜੇ ਵੀਰ ਮੈਨੂੰ ਫੋਨ ਲਾਉਂਦੇ ਆ, ਮੇਰਾ ਕੰਮ ਆ ਚੈਨਲ ਆ ਵੀਡੀਓ ਪਾਉਣਾ। ਜਿਹੜੇ ਵੀ ਮਾਲ ਵਿਕਾਊ ਹੁੰਦਾ ਜਾਨਵਰ, ਉਹ ਬਾਈ ਕੋਲੇ ਹੁੰਦੇ ਆ, ਜਿਹੜੇ ਬਾਈ ਵੇਚਦੇ ਆ, ਉਹਨਾਂ ਦੇ ਨੰਬਰ ਤੇ ਸੰਪਰਕ ਕਰ ਲਿਆ ਕਰੋ। ਬੇਨਤੀ ਪ੍ਰਵਾਨ ਕਰਿਓ, ਮੈਨੂੰ ਵੀ ਫੋਨ ਆਉਂਦੇ ਆ ਵੀ ਤੁਹਾਡੇ ਕੋਲ ਜਾਨਵਰ ਵਿਕਾਊ ਆ। ਜੇ ਕਿਤੇ ਆਪਣੇ ਕੋਲੇ ਵੀ ਕੋਈ ਜਾਨਵਰ ਵਿਕਾਊ ਆਇਆ ਤਾਂ ਆਪਾਂ ਦੱਸ ਦੇਵਾਂਗੇ ਵੀ ਆਪਣੇ ਕੋਲੇ ਵੀ ਜਾਨਵਰ ਵਿਕਾਊ ਆ। ਪਰ ਅੱਜ ਦੀ ਵੀਡੀਓ ਵਿੱਚ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਵੀਡੀਓ ਆ। ਜ਼ਿਆਦਾ ਜਾਣਕਾਰੀ ਬਾਈ ਤੋਂ ਲੈਂਦੇ ਆ, ਇੱਕ ਵੈੜ ਵਿਕਾਊ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੀ ਵੀਰੇ।
ਨਾਮ ਗੁਰਪ੍ਰਕਾਸ਼ ਸਿੰਘ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਬੋਲ ਦਿਓ।
9501815648।
ਇੱਕ ਵਾਰੀ ਹੋਰ ਬੋਲ ਦਿਓ।
9501815648।
ਠੀਕ ਹੈ ਜੀ, ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ। ਦੋਸਤੋ, ਜਿਹੜੀ ਇੱਕ ਨੰਬਰ ਆ ਵੈੜ ਆ, ਇਹਦੇ ਬਾਰੇ ਜਾਣਕਾਰੀ ਦਿਓ ਬਾਈ।
ਇਹ ਬਾਈ ਗਾਈਆਂ ਤਾਂ ਕੱਲ ਤਿੰਨ ਲਈਆਂ ਸੀ ਆਪਾਂ, ਵਿਕ ਗਈਆਂ।
ਠੀਕ।
ਇਹ ਇੱਕ ਰਹਿ ਗਈ, ਥੋੜਾ ਜਿਹਾ ਤਾਂ ਜੀ ਨਹੀਂ ਲਾਇਆ ਇਹਨੇ।
ਓਕੇ।
ਤੇ ਇਹਨੂੰ ਸੂਈ ਨੂੰ ਮਾਲਕਾਂ ਦੇ ਦੱਸਣ ਮੁਤਾਬਕ ਮਹੀਨੇ ਤੋਂ 5-4 ਦਿਨ ਇੱਧਰ ਉੱਧਰ ਹੋਇਆ, ਵੀ 35 ਕੁ ਦਿਨ ਮੰਨ ਲਓ। ਤੇ ਇਹਦੇ ਮਗਰ ਵੱਛੀ ਸੀਗੀ ਆ, ਜਦੋਂ ਗੜੇਮਾਰੀ ਜੀ ਹੋਈ ਆ ਠੰਡ 'ਚ, ਤੇ ਉਦੋਂ ਜਾਣੀ ਕਿ ਮਰ ਗਈ ਉਹਨਾਂ ਦੇ ਦੱਸਣ ਮੁਤਾਬਕ।
35 ਦਿਨ। ਹੂੰ ਹੂੰ
ਹੈ ਵੀ ਸੱਜਰਾਂ ਵਰਗੀ, ਲੇਵਾ ਵੀ ਹੁਣ ਤਾਂ ਜਾਣੀ ਕਿ ਚੋਇਆ ਵਾ।
ਚੋਇਆ ਵਾ।
ਹਾਂ, ਹੁਣ ਤਾਂ ਜਾਣੀ ਕਿ ਸਵੇਰੇ 6:30 7 ਵਜੇ ਚਵਾਈ ਹੋਈ ਹੈ ਤੇ ਹਾਂ, 10 11 ਵਜੇ ਆ ਹਜੇ ਤਾਂ, 10 ਹੀ ਵਜੇ ਹੋਣੇ ਆ ਮੈਨੂੰ ਲੱਗਦਾ।
ਪਹਿਲਾ ਸੂਆ ਚ। ਠੀਕ ਠੀਕ ਆ, ਟਾਈਮ ਵੀ ਦਿਖਾ ਦਾਂਗੇ, ਕੋਈ ਗੱਲ ਨਹੀਂ।
ਹਾਂਜੀ, ਊਂ ਠੰਡੀ ਸੀਲ ਆ, ਭਲਾ ਕੋਈ ਐਂ ਬਹਿ ਜੇ ਕੋਈ ਚੱਕਰ ਹੀ ਨਹੀਂਗਾ, ਭਲਾ ਦੋਨਾਂ ਪਾਸਿਆਂ ਦੀ ਆਵੇ, ਇਧਰ ਪਿੱਛੇ ਦੀ ਭਲਾ ਐਂ ਬਹਿ ਜੇ, ਕੋਈ ਚੱਕਰ ਹੀ ਨਹੀਂਗਾ।
ਦੋਸਤੋ ਦੇਖ ਸਕਦੇ ਹੋ, ਬਾਈ ਦੱਸਦਾ ਵੀ ਬਾਈ ਨੇ ਕੋਲੇ ਜੀ ਨਹੀਂ ਲਾਇਆ। ਵੀ ਠੰਡੀ ਸੀਲ ਪੂਰੀ ਆ। ਹਾਂ ਠੀਕ ਆ, ਦਿਖਾਵਾਂਗੇ ਨੇੜੇ ਤੋਂ।
ਹਾਂ, ਹੁਣ ਚੋਈ ਵੀ ਆ ਫੇਰ ਵੀ ਇੰਨਾ ਭਾਂਡਾ ਵਿਖਾਉਂਦੀ ਆ, ਹੱਥ ਨੇ ਤਾਂ ਪੂਰਾ ਭਾਂਡਾ ਬਣ ਜਾਂਦਾ ਜਦੋਂ ਚੋਣ ਦਾ ਟਾਈਮ ਹੋ ਜਾਂਦਾ।
ਠੀਕ ਹੈ। ਦੁੱਧ ਕਿੰਨਾ ਇਹਦੇ ਥੱਲੇ ਤਿਆਰ?
ਦੁੱਧ ਦੇ ਥੱਲੇ 12 ਕਿਲੋ ਕੰਡੇ ਵਾਲਾ ਤਿਆਰ ਆ ਜੀ। ਦੁੱਧ ਤਾਂ ਵਧੂਗੀ ਹਜੇ, ਯਾਨੀ ਕਿ ਜੀ ਨਹੀਂ ਦਾ 13-14 ਕਿਲੋ ਤੇ ਜਾ ਵੜੂਗੀ।
ਕੰਡੇ ਵਾਲਾ ਫਿਲਹਾਲ 12 ਕਿਲੋ ਤਿਆਰ ਆ।
ਹਾਂ, 12 ਕਿਲੋ ਤਿਆਰ ਆ, ਕੋਈ ਦੋ ਡੰਗ ਤਿੰਨ ਡੰਗ ਆਪਦੀ ਚੋ ਕੇ ਤਸੱਲੀ ਕਰਕੇ ਲੈ ਜੇ।
ਠੀਕ, ਪਹਿਲਣ ਵੈੜ।
ਪਹਿਲਣ ਵਹਿੜ ਆ, ਮੂਹਰਲੇ ਮੜੇ ਜੇ ਨੌ ਜ਼ਰੂਰ ਲਵਾਉਣ ਵਾਲੇ, ਊਂ ਘੋੜੇ ਵਰਗੀ ਆ ਸਾਰੀ, ਤੋਰਾ ਤਾਰਾ ਤਾਂ ਹੁਣ ਵੀ।
ਠੀਕ ਆ, ਚਲ ਆਪਾਂ ਤੋਰ ਕੇ ਹੀ ਵਿਖਾਵਾਂਗੇ, ਨੌ ਵੀ ਦਿਖਾਵਾਂਗੇ।
ਹਾਂ,
ਦੋਸਤੋ ਦੇਖ ਸਕਦੇ ਹੋ, ਇੱਕ ਨੰਬਰ ਵੈੜ, ਪਹਿਲਾ ਸੂਆ ਸਵਾਈ ਆ।
ਊਂ ਜਾਤ ਬਰੀਡ ਵਾਲੀ ਆ, ਕੋਈ ਉਹ ਨੀ ਗੀ।
ਸੂਈ ਸਵਾਈ ਵੈੜ ਆ, ਠੰਡੀ ਸੀਲ।
ਊਂ ਠੰਡੀ ਸੀਲ ਆਪਣਾ ਜਵਾਕ ਖੋਲੀ ਫਿਰਨ, ਕੋਈ ਚੱਕਰ ਹੀ ਨਹੀਂ।
ਬਾਈ ਦੱਸਦਾ ਵੀ ਜਿੰਨਾ ਤੋਂ ਲਈ ਆ, ਮਾਲਕ ਵੀਰ ਦੱਸਦੇ ਆ ਵੀ ਮਹੀਨੇ ਕੁ ਤੋਂ 5 ਕੁ ਦਿਨ ਇੱਧਰ ਉੱਧਰ ਹੋ ਗਏ, 35 ਕੁ ਦਿਨ ਮੰਨ ਲਓ। ਬੱਚਾ ਮਗਰ ਸੀਗਾ, ਉਹ ਠੰਡ ਕਾਰਨ ਮਰ ਚੁੱਕਿਆ। ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਲਾ ਲਓ ਵੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ। 12 ਕਿਲੋ ਦੁੱਧ ਤਿਆਰ ਆ ਕੰਡੇ ਵਾਲਾ।
ਜੇ ਇਹੀ ਵੱਛੀ ਹੋਰ ਕਿਸੇ ਕੋਲੇ ਹੁੰਦੀ ਕਿਸੇ ਨੇ, ਆਪਾਂ ਤਾਂ ਨਾ ਰੱਬ ਕਰਾਵੇ, ਰੱਬ ਨੂੰ ਜਾਨ ਦੇਣੀ ਆ, ਕੁੱਤੇ ਕੰਮ ਕਈ ਵਾਰੀ ਹੋਰ ਕਿਸੇ ਕੋਲੇ ਹੁੰਦੀ, ਉਹਨੇ ਬੱਚਾ ਲਾ ਕੇ ਵੇਖਣ ਨੂੰ ਸੱਜਰੀ ਆ, ਥੱਲੇ ਜਦੋਂ ਚੋਣ ਵਾਲੀ ਹੁੰਦੀ ਸੱਜਰਾਂ ਨਾਲ ਉਹ ਵੀ ਜ਼ਿਆਦਾ ਬਣ ਜਾਂਦੀ ਹੈ।
ਹੂੰ ਹੂੰ ਠੀਕ ਹੈ, ਠੀਕ ਹੈ ਜੀ। ਬਾਈ ਦੱਸਦਾ ਵੀ ਆਪਾਂ ਹਾਂ
ਤੇ ਅਗਲੇ ਨੇ ਕਿਸੇ ਨੇ ਬੱਚਾ ਲਾ ਕੇ ਦੇ ਦੇਣੀ ਸੀ, ਕਿਸੇ ਨੇ 50-55 ਹਜ਼ਾਰ ਮੁੱਲ ਕਰਨਾ ਸੀਗਾ, ਆਪਾਂ ਤਾਂ ਚੱਲ ਲਈ ਆ 1000 2000 ਨਫਾ ਲੈ ਕੇ ਦੇ ਦੇਣੀ ਆ ਬਸ।
ਠੀਕ ਹੈ। ਬਾਈ ਦਾ ਵਪਾਰ ਦਾ ਕੰਮ ਆ ਵੀ ਬਾਈ ਦੱਸਦਾ ਵੀ ਜੇ ਕਿਸੇ ਹੋਰ ਕੋਲੇ ਹੁੰਦੀ ਉਹਨੇ ਬੱਚਾ ਲਾ ਦੇਣਾ ਸੀ, ਪਰ ਬੱਚਾ ਜਿਹੜਾ ਕਿ ਮਰ ਚੁੱਕਿਆ, ਸੱਜਰ ਵਾਂਗੂ ਆ ਕੰਮ। ਤੇ ਹਵਾਨਾ ਤੁਸੀਂ ਦੇਖ ਸਕਦੇ ਇਹਦਾ, ਕਿਉਂਕਿ ਸਵੇਰ ਦੀ ਚਵਾਈ ਹੋ ਚੁੱਕੀ ਆ।
ਬਾਕੀ ਆਪ ਹੀ ਦੱਸਦੀ ਇਹਦਾ ਹਵਾਨਾ ਦੱਸਦਾ ਵੀ ਕਿੱਡੇ
ਹਾਂ, ਟਾਈਮ ਵੀ ਦਿਖਾਵਾਂਗੇ ਤੁਹਾਨੂੰ ਦੋਸਤੋ। ਸਵੇਰ ਦਾ ਟਾਈਮ ਹੈਗਾ, ਦੇਖ ਸਕਦੇ ਹੋ 10:04 ਦਾ ਸਮਾਂ ਹੈ ਵੀਡੀਓ ਬਣਾਉਣ ਦਾ।
ਹਾਂ, ਹੱਥ ਨੇ ਤਾਂ ਪੂਰੀ ਥੱਲਿਓਂ ਐ ਚੰਗੀ ਬਣੀ ਵੀ ਹੁੰਦੀ ਆ ਬਾਈ।
ਹੂੰ ਹਵਾ ਠੀਕ ਆ, ਹਵਾਨਾ ਦਿਖਾਵਾਂਗੇ, ਦੇਖ ਸਕਦੇ ਦੋਸਤੋ,
ਜਿਵੇਂ ਜਿਵੇਂ ਸ਼ਾਮ ਹੋਈ ਜਾਣੀ ਇਹਨੇ ਭਰਦੀ ਆਉਣਾ।
ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ ਦੋਸਤੋ ਇਹਦਾ।
ਹੁਣ ਨਾਲੇ ਚੋਈ ਵੀ ਆ ਇਹ 6:30 ਵਜੇ ਦੀ, ਐ ਠੰਡੀ ਸੀਲ ਆ, ਭਲਾ ਇੱਧਰ ਦੀ ਬਹਿ ਜੇ ਯਾਰ, ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਇਹਨੂੰ ਤਾਂ ਹਿੱਲਣ ਹੁੱਲਣ ਵਾਲਾ।
ਚੋਈ ਵੀ ਆ। ਹਾਂ ਠੀਕ ਠੀਕ ਠੀਕ
ਭਲਾ ਜਵਾਕ ਖੋਲੀ ਫਿਰ ਨੂੰ ਵੀ ਚਾਰੂ ਚੂਰੂ ਆ ਫੁੱਲ।
ਠੀਕ ਆ ਦੋਸਤੋ, ਬਹੁਤ ਸੋਹਣੀ ਵੈੜ ਆ, ਦੇਖ ਸਕਦੇ ਹੋ, ਹਵਾਨਾ ਥਣ ਬਹੁਤ ਸੋਹਣੇ ਲੱਗੇ, ਸਹੀ ਗੱਲ ਆ।
ਥਣ ਬਹੁਤ ਗੈਪ ਤੇ ਲੱਗੇ ਵੇ ਆ, ਬਹੁਤ ਵਿੱਥ ਤੇ ਲੱਗੇ ਵੇ ਚਾਰੇ, ਐ ਪੀੜੀਆਂ ਦੇ ਪਾਵੇ ਵਾਂਗੂ ਲੱਗੇ ਆ। ਚਵਾਈ ਚੂਈ ਦੀ ਇੱਕ ਨੰਬਰ ਆ, ਭੂਰ ਛਿੱਟੇ ਦੀ ਗਾਰੰਟੀ ਆ ਆਪਣੀ।
ਥਣ ਜਮਾ ਇੱਕੋ ਜਿਹੇ ਆ। ਠੀਕ ਆ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਗੈਪ ਤੇ ਨਿਖੜਮਾ ਕੱਲੀ ਕੱਲਾ।
ਭੂਰ ਛਿੱਟੇ ਦੀ ਆਪਣੀ ਗਾਰੰਟੀ ਆ, ਕੋਈ ਵੀ ਜੇ ਕਿਸੇ ਥਣ ਚੋਂ ਭੂਰ ਹੋਵੇ, ਛਿੱਟਾ ਹੋਵੇ, ਆਪਣੀ ਗਾਰੰਟੀ ਆ। ਜਿੱਥੋਂ ਮਰਜ਼ੀ ਕੋਈ ਚੱਲ ਕੇ ਆ ਜੇ, ਆਪਾਂ ਤੇਲ ਦਾ ਕਿਰਾਇਆ ਦੇ ਦਿਆਂਗੇ ਬੰਦੇ ਨੂੰ।
ਠੀਕ ਆ, ਗੋਲ ਮਟੋਲ ਪਈ ਹੈ ਵੈੜ ਦੋਸਤੋ ਸਾਰੇ ਪਾਸੋਂ।
ਹਾਂ,
ਪਹਿਲਾ ਸੂਆ, 12 ਕਿਲੋ ਦੁੱਧ ਤਿਆਰ ਆ ਕੰਡੇ ਵਾਲਾ। ਕੱਦ ਕਾਠ ਵੀ ਦਰਮਿਆਨੇ ਕੱਦ ਕਾਠ ਦੀ ਆ, ਬੋਡੀ ਢਾਂਚਾ ਬਹੁਤ ਸੋਹਣਾ ਹੈਗਾ, ਪਲੀ ਪੁਲੀ ਚੰਗੀ ਆ। ਥਣ ਹਵਾਨਾ ਵੀ ਬਹੁਤ ਸੋਹਣਾ ਲੱਗਿਆ ਹੋਇਆ, ਨੇੜੇ ਤੋਂ ਦਿਖਾਵਾਂਗੇ। ਥਣ ਹਵਾਨਾ ਬਹੁਤ ਸੋਹਣਾ, ਠੰਡੀ ਸੀਲ ਪੂਰੀ ਆ।
ਉਹ ਵੀ ਠੰਡੀ ਸੀਲ ਆ, ਜਿਵੇਂ ਮਰਜ਼ੀ ਇੱਧਰ ਦੀ ਬਹਿ ਜੇ ਭਲਾ, ਕੋਈ ਚੱਕਰ ਹੀ ਨਹੀਂ।
ਜਿਵੇਂ ਕਈ ਪਸ਼ੂ ਕੈਮਰੇ ਤੋਂ ਵੀ ਓਪਰਾ ਕਰਦੇ ਆ, ਪਰ ਆਪਾਂ ਕਲੋਜ਼ ਕਰਕੇ ਦਿਖਾਇਆ ਤੁਹਾਨੂੰ।
ਇਹ ਕੈਮਰੇ ਕੋਲੇ ਜਾਤ ਬਰੀਡ ਵਾਲੀ ਆ, ਜਿਵੇਂ ਮਰਜ਼ੀ ਭਲਾ ਐ ਟੁੰਡੀਆਂ ਭਰੀ ਜਾ, ਕੋਈ ਚੱਕਰ ਹੀ ਨਹੀਂ ਇਹਨੂੰ ਤਾਂ ਬਾਈ।
ਠੀਕ ਠੀਕ ਹੈ, ਠੰਡੀ ਸੀਲ ਪੂਰੀ ਆ।
ਹੁਣ ਜਿਵੇਂ ਇੱਥੇ ਭਾਂਡਾ ਦੀਂਦਾ, ਜਦੋਂ ਆਥਣੇ ਆ ਚੋਣ ਵਾਲੀ ਪੂਰੀ ਫਸੀ ਵੀ ਹੁੰਦੀ ਹੈ ਇੱਥੇ ਚੋਣ ਦੇ ਟਾਈਮ ਪਰ।
ਠੀਕ ਆ, ਮਤਲਬ ਹੈ ਵੀਡੀਓ ਬਣਾਉਣ ਦਾ ਸਮਾਂ ਵੀ ਸਵੇਰ ਦਾ, ਜਿਵੇਂ ਤੁਹਾਨੂੰ ਦਿਖਾਇਆ 10:05 ਹੋ ਗਏ, ਸ਼ਾਮ ਤੱਕ ਹਵਾਨਾ ਫੁੱਲ ਭਰਿਆ ਹੋਣਾ ਇਹਨੇ। ਕੱਦ ਕਾਠ ਵੀ ਠੀਕ ਆ, ਦੇਖ ਸਕਦੇ ਹੋ, ਮੂੰਹ ਮੱਥਾ ਵੀ ਸੁਨੱਖਾ ਹੈਗਾ। ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ। ਬਾਈ ਦੱਸਦਾ ਵੀ ਸ਼ਾਮ ਨੂੰ ਹਵਾਨਾ ਪੂਰਾ ਤਿਆਰ ਕਰ ਦਿੰਦੀ ਆ, ਜੀ ਨਹੀਂ ਲਾਇਆ ਹਜੇ ਇਹਨੇ।
ਹਜੇ ਤਾਂ ਮਾੜਾ ਜਿਹਾ ਜੀ ਨਹੀਂ ਲਾਇਆਗਾ, ਹਜੇ ਉਧਰੀ ਜੀ ਆ।
ਠੀਕ ਆ, ਦੁੱਧ ਜਾਨੀ ਕਿ 12 ਕਿਲੋ ਕੰਡੇ ਵਾਲਾ ਤਿਆਰ ਆ,
ਇਹਨੇ ਤਾਂ 13 14 13 12 ਕਿਲੋ ਕੰਡੇ ਵਾਲਾ ਹੁਣ ਕਿਸੇ ਨੂੰ ਭਲਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੇ, ਦੁੱਧ ਤਾਂ 13 ਤਸੱਲੀ ਦੋ ਡੰਗ ਤਿੰਨ ਡੰਗ ਆਪਦੀ ਕਰਕੇ ਲੈ ਜਾਵੇ, ਅਗਲੇ ਨੇ ਪੈਸੇ ਲਾਉਣੇ ਆ।
ਕੋਈ ਵੀ ਵੀਰ ਤਸੱਲੀ ਕਰ ਸਕਦਾ ਆਪਦੀ ਚੋਗੇ। ਸਹੀ ਗੱਲ ਆ।
ਦੁੱਧ ਤੇ 13 14 ਕਿਲੋ ਦੇਊਗੀ ਦੁੱਧ, ਤੇ ਇੱਕ ਥੋੜੀ ਉੱਪਰੇ ਥਾਂ ਆ ਗਈ ਕਰਕੇ ਵੀ ਹੋ ਗਈ, ਇੱਕ ਮੜੀ ਜਿਵੇਂ ਪੱਠੇ ਪੁੱਠੇ ਚੱਕ ਲਏ, ਦੁੱਧ ਤਾਂ ਵੱਧ ਜਾਣਾ ਇਹਨੇ।
ਠੀਕ ਆ, ਠੀਕ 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 ਆ ਦੋਸਤੋ, ਬਾਈ ਕਹਿੰਦਾ ਵੀ ਦੁੱਧ ਤੇ ਤਸੱਲੀ ਆ, 12 ਕਿਲੋ ਕੰਡੇ ਵਾਲਾ ਖੁੱਲਾ ਤਿਆਰ ਆ। ਕੋਈ ਵੀ ਵੀਰ ਦੋ ਟਾਈਮ ਤਸੱਲੀ ਕਰ ਸਕਦਾ, ਤਿੰਨ ਟਾਈਮ ਦੁੱਧ ਤਾਂ ਇਹ ਤੋਂ ਜ਼ਿਆਦਾ ਵੀ ਕਰ ਜਾਊਗੀ। ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਦੇਖ ਸਕਦੇ ਹੋ, ਪਲੀ ਪੁਲੀ ਚੰਗੀ ਹੈ, ਵੱਡਾ ਪੂਰਾ ਹਵਾਨਾ ਤਿਆਰ ਆ। ਲੇਕਿਨ ਸਰ ਦੋਸਤੋ ਦੱਸ ਦਿੰਦੇ ਆ ਵੀ ਸ਼ਾਮ ਦੇ ਸਮੇਂ ਨੂੰ ਹਵਾਨਾ ਹੋਰ ਵੀ ਭਰੇ ਆਉਂਦੀ ਆ, ਕਿਉਂਕਿ ਹਜੇ ਤਾਂ ਚਵਾਈ ਵੀ ਸਵੇਰ ਦੀ ਹੋਈ ਹੈ, ਸਮਾਂ ਵੀ ਥੋੜਾ ਹੀ ਹੋਇਆ ਵਾ, 6:30 ਹੋਏ ਆ।
ਹਾਂ, ਹਜੇ ਤਾਂ 6:30 ਵਜੇ ਚੋਈ ਵੀ ਆਪਣੀ ਬਈ,
ਤੇ ਇਹਦਾ ਪ੍ਰਾਈਸ ਫਿਰ ਆਪਾਂ ਕੀ ਰੱਖਿਆ ਵਾ?
ਹਜੇ ਤਾਂ ਚੋਈ ਨੂੰ 3 ਘੰਟੇ 3.5 ਘੰਟੇ ਹੋਏ।
ਠੀਕ,
ਪ੍ਰਾਈਜ਼ ਜੇ ਕਿਸੇ ਨੇ ਭਕਾਈ ਕਰਨੀ ਤਾਂ ਜਿਵੇਂ ਮਰਜ਼ੀ ਕਰੀ ਜਾਵੇ, ਆਪਾਂ ਲੈਣ ਦੇਣ 31,000 ਦੀ ਦੇ ਦਿਆਂਗੇ।
31,000 ਰੁਪਏ ਲੈਣ ਦੇਣ, ਤੇ ਕੋਈ ਮਾੜਾ ਮੋਟਾ ਮਾਣ ਤਾਣ?
ਹਾਂ, ਮਾੜਾ ਮੋਟਾ ਮਾਨ ਤਾਨ ਹੋ ਜਾਊਗਾ। ਹੈ ਸੱਜਰ ਹੀ ਆ, ਕੋਈ ਇਹਦੇ ਪਿੱਛੇ ਬੱਚਾ ਲਾ ਕੇ ਇਹਦੀ 50 55 ਮੰਗ ਲੈਣਾ ਸੀ ਕਿਸੇ ਨੇ, ਲੋਕਾਂ ਨੇ ਹੱਸ ਕੇ ਬਾਅਦ ਚ ਬੱਚਾ ਵੇਖ ਕੇ ਵੀ ਇਹ ਤਾਂ ਸੱਜਰ ਆ। ਹੁਣ ਜਿਵੇਂ ਹੈਗੀ ਆਪਾਂ ਤਾਂ ਇਹੋ ਜਿਹਾ ਕੰਮ ਕਰਨਾ ਨਹੀਂ, ਜਿਵੇਂ ਆ ਇਹ ਆਪ ਬੋਲਦੀ ਆ ਮੂੰਹੋਂ ਸੱਜਰ ਆ, ਜਦੋਂ ਹੱਥ ਨੇ ਚੋਣ ਦਾ ਟਾਈਮ ਹੁੰਦਾ ਇੱਥੇ ਆ ਫਸ ਕੇ ਖੜਦੀ ਆ।
ਠੀਕ ਆ ਦੋਸਤੋ, ਦੇਖ ਸਕਦੇ ਹੋ ਪ੍ਰਾਈਸ ਵੀ ਵੀਡੀਓ ਦੇ ਵਿੱਚ ਆ, 31,000 ਰੁਪਏ ਪ੍ਰਾਈਸ ਆ, ਫਿਕਸ ਜਿਹਾ ਪ੍ਰਾਈਸ ਆ, ਪਰ ਉਹਦੇ ਵਿੱਚੋਂ ਵੀ ਤੁਹਾਡਾ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋਊਗਾ। ਹਵਾਨਾ ਸ਼ਾਮ ਨੂੰ ਫੁੱਲ ਭਰੇ ਆਉਂਦੀ ਹੈ, ਕੋਈ ਵੀਰ ਆ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ, ਸੱਜਰ ਸੂਈ ਸਵਾਈ ਵੈੜ ਆ।
ਹਾਂ, ਪੈਸੇ ਲਾਉਣੇ ਅਗਲੇ ਨੇ, ਆਪਦੀ ਆਪਣੀ ਚੀਜ਼ ਆਪਦੇ ਘਰੇ ਆ, ਅਗਲੇ ਦੇ ਪੈਸੇ ਅਗਲੇ ਦੀ ਜੇਬ ਚ, ਅਗਲਾ ਆਵੇ ਤਸੱਲੀ ਕਰੇ, ਜੇ ਫਿੱਟ ਹੋਵੇ ਤਾਂ ਲੈ ਜੇ।
ਹਾਂ ਸਹੀ ਆ, ਹਾਂ ਆ ਕੇ ਤਸੱਲੀ ਕਰੇ ਦੋਸਤੋ, ਫੋਨ ਲਾਓ ਤੇ ਬਾਈ ਨੂੰ ਮਿਲੋ ਆ ਕੇ, ਕੋਲੇ ਆ ਕੇ ਵੈੜ ਦੇਖੋ, ਵੈੜ ਤੁਹਾਨੂੰ ਪਸੰਦ ਆਊਗੀ।
ਆਪਾਂ ਇੰਨੀ ਗਾਰੰਟੀ ਆਪਣੀ ਥਣਾਂ ਵਾਲੀਆਂ ਸਾਰੇ ਪਾਸਿਓਂ ਫੁੱਲ ਗਾਰੰਟੀ ਆ।
ਹਾਂ ਥਣਾ ਦੀ ਤਾਂ ਦੱਸਦੀ ਆ।
ਭਲਾ ਐਂ ਬਹਿ ਜਾ ਯਾਰ, ਐਂ ਤਾਂ ਕੋਈ ਚੱਕਰ ਹੀ ਨਹੀਂ ਗਲੇ, ਐਂ ਫੜੀ ਚੱਲ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ।
ਸਹੀ ਹੈ, ਠੀਕ। ਥਣ ਹਵਾਨਾ ਬਹੁਤ ਸੋਹਣਾ ਗਾ, ਥਣ ਬਹੁਤ ਸੋਹਣਾ ਲੱਗਿਆ ਹੋਇਆ।
ਸਪੇਸ ਵੀ ਬਹੁਤ ਆ ਥਣਾਂ 'ਚ, ਠੰਡੀ ਸੀਲ ਆ ਪੂਰੀ। ਠੀਕ ਹੈ, ਤਾਂ ਪ੍ਰਾਈਸ ਵੀ
ਪੀੜੀ ਦੇ ਪਾਵੇ ਵਾਂਗੂ ਥਣ ਲੱਗੇ ਵੇ ਪੂਰੇ ਚ ਚਾਰੇ।
ਠੀਕ ਹੈ ਵੀਰੇ। ਅੱਜ ਦੀ ਵੀਡੀਓ ਵਿੱਚ ਦੋਸਤੋ ਬਾਈ ਦਾ ਇੱਕ ਨਗ ਸੇਲ ਆ, ਪਹਿਲਾ ਸੂਆ ਸੂਈ ਸਵਾਈ ਵੈੜ ਆ।
ਇਹਦਾ ਜੇ ਸ਼ਾਮ ਨੂੰ ਵੀਡੀਓ ਬਣਾਈ ਹੁੰਦੀ ਨਾ, ਸ਼ਾਮ ਨੂੰ ਲੈ ਕੇ ਤੁਰਿਆ ਨਹੀਂ ਜਾਂਦਾ, ਇਹ ਤੋਂ ਐ ਪੂਰਾ ਫਸ ਜਾਂਦੀ ਹੱਥ ਨੇ।
ਠੀਕ ਹੈ, ਠੀਕ ਹੈ, ਚਲੋ ਕੋਈ ਨਹੀਂ, ਸ਼ਾਮ ਨੂੰ ਸਬੱਬ ਨਹੀਂ ਬਣਿਆ, ਆਪਾਂ ਸਵੇਰ ਦੀ ਵੀਡੀਓ ਬਣਾਈ ਆ, ਉਸ ਹਿਸਾਬ ਨਾਲ ਜਿਹਨੇ ਵੀ ਆਉਣੀ ਆ ਕੇ ਦੇਖ ਲੂਗਾ ਹਵਾਨਾ, ਸ਼ਾਮ ਨੂੰ ਹੋਰ ਤਿਆਰ ਕਰਿਆ ਹੋਊਗਾ।
ਉਹ ਤਾਂ ਅਗਲੇ ਨੇ ਜਿਹਨੇ ਲੈਣੀ, ਅਗਲਾ ਦੋ ਡੰਗ ਤਿੰਨ ਡੰਗ ਆਪਦੀ ਤਸੱਲੀ ਕਰੇ, ਚੋ ਕੇ ਵੇਖ ਲਿਓ, ਉਹ ਜੀ ਤਾਂ ਗੱਲ ਹੀ ਨਹੀਂ ਕੋਈ।
ਠੀਕ ਆ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ ਵੀਡੀਓ, ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਓ ਤੇ YouTube ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ।